ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਖੋਲ੍ਹਿਆ ਜਾ ਰਿਹਾ। ਪੰਜਾਬ ਦੇ ਲੋਕ ਕੈਂਸਰ ਦਾ ਇਲਾਜ ਕਰਾਉਣ ਬਾਹਰ ਨਹੀਂ ਜਾਂਦੇ, ਬਾਹਰ ਦੇ ਲੋਕ ਹੁਣ ਪੰਜਾਬ 'ਚ ਆ ਰਹੇ ਆ, ਉਲਟੀਆਂ ਚੱਲ ਰਹੀਆਂ। ਸਾਰੇ ਸਰਕਾਰੀ ਹਸਪਤਾਲਾਂ 'ਚ ਪਹਿਲੀ ਵਾਰੀ ਹੈ ਕਿ ਸਾਰੀਆਂ ਦਵਾਈਆਂ ਫ੍ਰੀ ਮਿਲ ਰਹੀਆਂ, ਐਕਸ-ਰੇ, ਅਲਟਰਾਸਾਊਂਡ ਲੋਕਾਂ ਦੇ ਹੋ ਰਹੇ ਆ, ਬ੍ਰੇਨ ਸਰਜਰੀ, ਹਾਰਟ ਸਰਜਰੀ। ਹੁਣ ਮੁੱਲਾਂਪੁਰ ਦੇ ਵਿੱਚ ਸੁਪਰ ਸਪੈਸ਼ਲਟੀ ਹਸਪੀਟਲ ਖੋਲ੍ਹਿਆ। ਜਦੋਂ ਪੰਜਾਬ ਦੇ 13 ਬੰਦੇ ਆਮ ਆਦਮੀ ਪਾਰਟੀ ਦੇ ਚੁਣ ਕੇ ਗਏ ਤੇ ਉਹ ਆਮ ਸ਼ੋਰ ਕਿ ਉਹ ਜੀ ਮੁੱਖ ਉੱਥੇ ਪ੍ਰਧਾਨ ਮੰਤਰੀ ਨੂੰ ਘੇਰ ਕੇ ਆਪਣਾ 8000 ਕਰੋੜ ਰੁਪਇਆ ਲੈ ਕੇ ਆਣਗੇ।
ਵਿੱਤ ਮੰਤਰੀ ਹਰਪਾਲ ਚੀਮਾ ਦੇ ਦੁਆਰਾ ਅੱਜ ਬਜਟ ਪੇਸ਼ ਕੀਤਾ ਗਿਆ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਕੈਬਨਿਟ ਮੰਤਰੀ ਬਲਬੀਰ ਸਿੰਘ ਮੌਜੂਦ ਨੇ। ਬਲਬੀਰ ਜੀ, ਜੇਕਰ ਅਸੀਂ ਹੈਲਥ ਸੈਕਟਰ ਦੀ ਗੱਲ ਕਰੀਏ, ਹਾਲਾਂਕਿ ਹਰ ਬਜਟ ਦੇ ਵਿੱਚ ਇਹੀ ਕਿਹਾ ਜਾਂਦਾ ਕਿ ਸਿੱਖਿਆ ਤੇ ਸਿਹਤ ਨੂੰ ਪਹਿਲਾਂ, ਲੇਕਿਨ ਇਸ ਬਜਟ ਦੇ ਵਿੱਚ ਸਿਹਤ ਦੇ ਲਈ ਕਿੰਨਾ ਕੁ ਵੱਧ ਕੇ ਜੋ ਬਜਟ
ਵਧਾਇਆ ਗਿਆ ਜੀ? 1133 ਕਰੋੜ ਮੈਡੀਕਲ ਐਜੂਕੇਸ਼ਨ ਲਈ, 5264 ਕਰੋੜ ਜਿਹੜਾ ਹੈਗਾ ਹੈਲਥ ਵਾਸਤੇ। ਔਰ ਬੜੀ ਕ੍ਰਾਂਤੀਕਾਰੀ ਚੇਂਜਸ ਹੋ ਰਹੀਆਂ ਹੈਲਥ ਦੇ ਵਿੱਚ, ਚਾਹੇ ਮੈਂ ਪ੍ਰਾਇਮਰੀ ਕੇਅਰ ਦੀ ਗੱਲ ਕਰਾਂ, ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ, ਨਾਲ ਸੀਐਮ ਦੀ ਯੋਗਸ਼ਾਲਾ, ਔਰ ਇਸੇ ਤਰ੍ਹਾਂ ਜਿਹੜੀ ਸੈਕੰਡਰੀ ਕੇਅਰ ਦੇ ਵਿੱਚ ਸਾਰੇ ਸਰਕਾਰੀ ਹਸਪਤਾਲਾਂ 'ਚ ਪਹਿਲੀ ਵਾਰੀ ਹੈ ਕਿ ਸਾਰੀਆਂ ਦਵਾਈਆਂ ਫ੍ਰੀ ਮਿਲ ਰਹੀਆਂ, ਐਕਸ-ਰੇ, ਅਲਟਰਾਸਾਊਂਡ ਲੋਕਾਂ ਦੇ ਹੋ ਰਹੇ ਆ। ਇਸੇ ਤਰ੍ਹਾਂ ਟਰਸ਼ਰੀ ਕੇਅਰ ਦੇ ਵਿੱਚ ਪਹਿਲੀ ਵਾਰੀ ਜਿਹੜੇ ਸਾਰੇ ਮੈਡੀਕਲ ਕਾਲਜਾਂ ਦੇ ਵਿੱਚ ਬ੍ਰੇਨ ਸਰਜਰੀ, ਹਾਰਟ ਸਰਜਰੀ ਔਰ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਜਿਹੜਾ ਇੰਟੈਂਸਿਵ ਕੇਅਰ ਯੂਨਿਟ ਦੇ ਯੂਨਿਟ ਸ਼ੁਰੂ ਕੀਤੇ ਜਾ ਰਹੇ ਆ। ਸੁਪਰ ਸਪੈਸ਼ਲਟੀ ਹਸਪੀਟਲ ਜਿਹੜਾ ਕਿ ਨਾਰਥਰਨ ਇੰਡੀਆ ਦੇ ਵਿੱਚ ਬੈਸਟ ਹੈ, even better than the corporate, ਜਿਹੜਾ ਹੈਗਾ Punjab Institute of Liver and Biliary Sciences. ਸੋ ਕੁੱਲ ਮਿਲਾ ਕੇ ਬੜੇ ਕ੍ਰਾਂਤੀਕਾਰੀ ਜਿਹੜੇ ਹੈਗੇ ਆ ਉਹ ਬਦਲਾਅ ਹੋ ਰਹੇ ਆ ਸਿਹਤ ਮਹਿਕਮੇ ਦੇ ਵਿੱਚ।
ਜਿਵੇਂ ਜੇ ਪ੍ਰਾਇਮਰੀ ਹੈਲਥ ਦੀ ਗੱਲ ਕੀਤੀ ਜਾਏ, ਮੁਹੱਲਾ ਕਲੀਨਿਕਾਂ ਨੂੰ ਤਵੱਜੋ ਦਿੱਤੀ ਜਾ ਰਹੀ ਸੀ, ਲੇਕਿਨ ਜੇਕਰ ਅਸੀਂ ਜਿਹੜੀਆਂ ਡੇਂਜਰ ਡਿਜ਼ੀਜ਼ਸ ਨੇ ਉਹਨਾਂ ਦੇ ਲਈ ਕਦੋਂ ਅਸੀਂ ਕਹਿ ਸਕਦੇ ਹਾਂ, ਚਾਹੇ ਕੈਂਸਰ ਹਸਪੀਟਲ ਦੀ ਗੱਲ ਕਰ ਲਈਏ, ਚਾਹੇ ਕੋਈ ਹੋਰ ਗੰਭੀਰ ਬਿਮਾਰੀਆਂ ਨੇ, ਉਹਨਾਂ ਦੇ ਉੱਤੇ ਕਦੋਂ ਤਵੱਜੋ?
ਦੇਖੋ, ਕੈਂਸਰ ਹਸਪੀਟਲ ਵਾਸਤੇ ਆਲਰੇਡੀ ਸਾਡੇ ਸਾਰੇ ਮੈਡੀਕਲ ਕਾਲਜਾਂ ਦੇ ਵਿੱਚ ਸਪੈਸ਼ਲ, ਜਿਵੇਂ ਅੰਮ੍ਰਿਤਸਰ ਦੇ ਵਿੱਚ ਹੈ, ਉੱਥੇ ਕੈਂਸਰ ਜਿਹੜਾ ਇੱਕ ਉਹਦਾ ਇੱਕ ਯੂਨਿਟ ਖੋਲ੍ਹਿਆ ਜਾ ਰਿਹਾ। ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪੀਟਲ ਖੋਲ੍ਹਿਆ ਜਾ ਰਿਹਾ। ਜਿਹੜਾ ਤੁਹਾਡਾ ਬਾਬਾ ਕੈਂਸਰ ਹਸਪੀਟਲ ਹੈ, ਐਟੋਮਿਕ ਸੈਂਟਰ ਹੈ ਜਿਹੜਾ, ਉਹਦੇ ਨਾਲ ਜਿਹੜਾ ਸਾਡਾ ਡਿਪਾਰਟਮੈਂਟ ਆਫ ਐਟੋਮਿਕ ਐਨਰਜੀ, ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜਾ ਇੱਕ ਸੰਗਰੂਰ ਦੇ ਵਿੱਚ ਸੀਗਾ, ਹੁਣ ਮੁੱਲਾਂਪੁਰ ਦੇ ਵਿੱਚ ਸੁਪਰ ਸਪੈਸ਼ਲਟੀ ਹਸਪੀਟਲ ਖੋਲ੍ਹਿਆ, ਜਿੱਥੇ ਬੜਾ ਸਬਸਿਡਾਈਜ਼, ਬੜੇ ਹੀ ਵਾਜਬ ਰੇਟਾਂ ਤੇ ਲੋਕਾਂ ਦਾ ਇਲਾਜ ਕੀਤਾ ਜਾਂਦਾ। ਸਾਡੇ ਮੈਡੀਕਲ ਕਾਲਜਾਂ 'ਚ ਸੁਵਿਧਾ ਹੈਗੀ ਹੈ, ਯੂਨੀਵਰਸਿਟੀ ਦਾ ਜਿਹੜਾ ਬਠਿੰਡੇ ਦੇ ਵਿੱਚ ਰੀਜਨਲ ਸੈਂਟਰ ਹੈ। ਇਸ ਤਰ੍ਹਾਂ ਕੁੱਲ ਮਿਲਾ ਕੇ ਹੁਣ ਪੰਜਾਬ ਦੇ ਲੋਕ ਕੈਂਸਰ ਦਾ ਇਲਾਜ ਕਰਾਉਣ ਬਾਹਰ ਨਹੀਂ ਜਾਂਦੇ, ਬਾਹਰ ਦੇ ਲੋਕ ਹੁਣ ਪੰਜਾਬ 'ਚ ਆ ਰਹੇ ਆ, ਉਲਟੀਆਂ ਚੱਲ ਰਹੀਆਂ ਗੱਡੀਆਂ।
ਕੇਂਦਰ ਦੇ ਵੱਲੋਂ ਬੀਤੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਐਨਐਚਐਮ ਦੇ ਜ਼ਰੀਏ ਫੰਡ ਰੋਕਿਆ ਗਿਆ ਸੀ, ਲੇਕਿਨ ਅਜਿਹੇ ਦੇ ਵਿੱਚ ਲੱਗਦਾ ਹੈ ਹੈਲਥ ਦੇ ਖੇਤਰ ਦੇ ਵਿੱਚ ਜੋ ਕੇਂਦਰ ਤੋਂ ਹੈਲਪ ਮਿਲਣੀ ਚਾਹੀਦੀ ਸੀ, ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਆ ਰਹੀ ਹੈ।
ਹਾਂ ਬਿਲਕੁਲ ਜੀ, ਉਹਨਾਂ ਨੇ 800 ਕਰੋੜ ਸਾਡਾ ਰੋਕਿਆ ਹੋਇਆ, ਟੋਟਲ 8000 ਕਰੋੜ ਰੋਕਿਆ ਹੋਇਆ। ਉਹ ਹੁਣ ਅੱਗੇ ਤੁਹਾਡੇ ਲੋਕ ਅਦਾਲਤ ਲੱਗਣੀ ਆ ਜੀ, ਮੈਂਬਰ ਆਫ ਪਾਰਲੀਮੈਂਟ ਚੁਣੇ ਜਾਣੇ ਆ। ਜਦੋਂ ਪੰਜਾਬ ਦੇ 13 ਬੰਦੇ ਆਮ ਆਦਮੀ ਪਾਰਟੀ ਦੇ ਚੁਣ ਕੇ ਗਏ ਤੇ ਉਹ ਆਮ ਸ਼ੋਰ ਕਿ ਉਹ ਜੀ ਮੁੱਖ ਉੱਥੇ ਪ੍ਰਧਾਨ ਮੰਤਰੀ ਨੂੰ ਘੇਰ ਕੇ ਆਪਣਾ 8000 ਕਰੋੜ ਰੁਪਇਆ ਲੈ ਕੇ ਆਣਗੇ। ਜੇ ਉਹ 8000 ਕਰੋੜ ਰੁਪਇਆ ਪੰਜਾਬ ਦੇ ਲੋਕਾਂ ਦੇ ਲੱਗੇਗਾ, ਹਸਪਤਾਲ ਹੋਰ ਬਿਹਤਰ ਹੋਣਗੇ, ਸੜਕਾਂ ਬਿਹਤਰ ਹੋਣਗੀਆਂ, ਮੰਡੀਆਂ ਠੀਕ ਹੋਣਗੀਆਂ। ਇਸੇ ਤਰ੍ਹਾਂ ਜਿਹੜਾ ਸਾਡਾ ਸਿੱਖਿਆ ਦੇ ਵਿੱਚ ਜਿਹੜਾ ਹੈਗਾ, ਉਹ ਜਦੋਂ ਉਹਦੇ ਪੈਸੇ ਆਣਗੇ, ਸਕੂਲ ਹੋਰ ਬਿਹਤਰ ਹੋਣਗੇ, ਹੋਰ ਵਧੀਆ ਕੰਮ ਕਰਾਂਗੇ ਅਸੀਂ।
ਆਖਰੀ ਸਵਾਲ ਹੈ, ਜਿਸ ਤਰ੍ਹਾਂ ਮੁਹੱਲਾ ਕਲੀਨਿਕਾਂ ਦੇ ਵਿੱਚ ਫੇਕ ਐਂਟਰੀਜ਼ ਦੇ ਬਾਰੇ ਬੜੀ ਚਰਚਾ ਹੋ ਰਹੀ ਸੀ, ਉਹਦੇ ਉੱਤੇ ਨੱਥ ਪਾਉਣ ਦੇ ਲਈ ਕਿਸੇ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਹੈ ਵਿਭਾਗ ਦੇ ਵੱਲੋਂ, ਕਿ ਕਈ ਵਾਰ ਫੇਕ ਐਂਟਰੀਜ਼ ਹੁੰਦੀਆਂ ਸੀ ਜੋ ਕਮਿਸ਼ਨ ਡਾਕਟਰਸ ਨੂੰ ਮਿਲਦੀ?
ਨਹੀਂ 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 ਨਹੀਂ, ਫੇਕ ਐਂਟਰੀਜ਼ ਬਹੁਤ ਰੇਅਰ, ਬਹੁਤ ਐਕਸੈਪਸ਼ਨਲ ਹੈ। ਸਾਡਾ ਬੜਾ ਰੋਬਸਟ ਮੈਕੈਨਿਜ਼ਮ ਹੈ, ਸਾਰਾ ਡਿਜੀਟਾਈਜ਼ਡ ਜਿਹੜਾ ਸਾਡਾ ਸਿਸਟਮ ਹੈ, ਰੈਗੂਲਰਲੀ ਉਹਨਾਂ ਦੀ ਚੈਕਿੰਗ ਹੋ ਰਹੀ ਹੈ। ਲੁਧਿਆਣੇ ਦੇ ਵਿੱਚ ਤਿੰਨ ਚਾਰ ਕੇਸਸ ਆਏ ਸੀਗੇ, ਉੱਥੇ ਅਸੀਂ ਇਮੀਡੀਏਟਲੀ ਜਿਹੜਾ ਸਾਡੀ ਇਨਫੋਰਸਮੈਂਟ ਏਜੰਸੀਜ਼ ਹੈਗੀਆਂ, we are keeping a very watchful eye.
ਕੋਈ ਉਹਦੇ ਚ ਕੋਈ ਲੰਬੀ ਚੌੜੀ ਗੱਲ ਨਹੀਂ ਹੈ। ਕੋਈ ਐਵੇਂ ਜੇ ਆਪਣੇ 829 ਦੇ ਵਿੱਚੋਂ ਕੋਈ 8 ਜਾਂ 9 ਬੰਦੇ ਹੋ ਸਕਦੇ ਆ ਜਿਹੜੇ ਕੋਈ ਇਸ ਤਰ੍ਹਾਂ ਦਾ ਕੰਮ ਕਰਦੇ ਹੋਣ। ਬਾਈ ਐਂਡ ਲਾਰਜ ਬਹੁਤ ਅੱਛਾ ਪੋਜ਼ਿਟਿਵ ਹੈ।
ਸੋ ਹਾਲਾਂਕਿ ਸਿਹਤ ਦੇ ਖੇਤਰ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਬਜਟ ਹੈ ਉਸ ਦੇ ਵਿੱਚ ਵਾਧਾ ਕੀਤਾ ਗਿਆ, ਲੇਕਿਨ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਮੁਹੱਲਾ ਕਲੀਨਿਕਾਂ ਤੋਂ ਇਲਾਵਾ ਹੈਲਥ ਸੈਕਟਰ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਕੀ ਕੁਝ ਕੀਤਾ ਜਾਂਦਾ ਹੈ। ਵੀਡੀਓ ਜਰਨਲਿਸਟ ਵਿਕਾਸ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, ਚੰਡੀਗੜ੍ਹ।